ਹਾਂਜੀ, ਜਿਹੜਾ ਕੱਲ੍ਹ ਨੂੰ ਡੀਐਸਪੀ ਦੇ ਦਫ਼ਤਰ ਮੂਹਰੇ ਧਰਨਾ ਲੱਗਣਾ ਸੀ, ਉਹਦੇ ਬਾਰੇ ਕੀ ਕਹਿਣਾ ਜੀ?
ਮੈਂ ਮਨਜੀਤ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਬਲਾਕ ਭਵਾਨੀਗੜ੍ਹ ਦਾ ਸੀਨੀਅਰ ਮੀਤ ਪ੍ਰਧਾਨ ਹਾਂ। ਜਿਹੜਾ ਆਪਣਾ ਕੱਲ੍ਹ ਦਾ ਚੌਵੀ ਤਰੀਕ ਦਾ ਪ੍ਰੋਗਰਾਮ ਦਿੱਤਾ ਹੋਇਆ ਸੀਗਾ ਡੀਐਸਪੀ ਦਫ਼ਤਰ ਦਾ, ਜਿਹੜੇ ਅ, ਪਰਚੇ ਸੀਗੇ, ਅ, ਪਰਚਾ ਡੀਲਰਾਂ ਉਹਨਾਂ ਨੂੰ, ਏਜੰਟਾਂ ਨੂੰ ਲੈ ਕੇ ਪਰਚਾ ਦੇ ਦਿੱਤਾ ਸੀਗਾ, ਉਹਦੇ ਸੰਬੰਧ ਵਿੱਚ ਤੇ ਜਿਹੜੇ ਹੋਰ ਤਿੰਨ ਚਾਰ ਪਰਚੇ ਨੇ ਉਹਨਾਂ ਦੇ ਮਸਲੇ ਨੂੰ ਲੈ ਕੇ ਜਿਹੜਾ ਕੱਲ੍ਹ ਦਾ ਪ੍ਰੋਗਰਾਮ ਸੀਗਾ, ਉਹ ਡੀਐਸਪੀ ਸਾਹਿਬ ਨਾਲ ਗੱਲਬਾਤ ਹੋ ਗਈ, ਉਹ ਬੰਦੇ ਬੁਲਾ ਲਏ, ਇੱਕ ਹਫ਼ਤੇ ਦਾ ਸਮਾਂ ਲਿਆ। ਇੱਕ ਹਫ਼ਤੇ ਦੇ ਅੰਦਰ ਇਹ ਪਰਚੇ ਨੇ ਜਿਹੜੇ ਕੈਂਸਲ ਕੀਤੇ ਜਾਣਗੇ। ਜਿਹੜੇ ਆਪਣੇ ਹੋਰ ਅ, ਉਲ- ਸਾਰੇ ਜਿਹੜੇ ਅ, ਥਾਣੇ ਨਾਲ ਸੰਬੰਧਿਤ ਕੰਮ ਸੀਗੇ, ਇੱਕ ਹਫ਼ਤੇ ਦਾ ਇਹਨਾਂ ਨੇ ਸਮਾਂ ਲਿਆ, ਇੱਕ ਹਫ਼ਤੇ ਦਾ ਸਮਾਂ ਦਿੱਤਾ ਹੈ। ਸਾਰੇ ਬਲਾਕ ਭਵਾਨੀਗੜ੍ਹ ਦੇ ਪਿੰਡਾਂ ਨੂੰ ਬੇਨਤੀ ਹੈ ਭਰਾਵੋ, ਜਿਹੜਾ ਕੱਲ੍ਹ ਦਾ ਚੌਵੀ ਤਰੀਕ ਦਾ ਆਪਣਾ ਪ੍ਰੋਗਰਾਮ ਸੀਗਾ, ਉਹ ਪ੍ਰੋਗਰਾਮ ਕੈਂਸਲ ਹੈ, ਕੱਲ੍ਹ ਨੂੰ ਉਹ ਪ੍ਰੋਗਰਾਮ ਨਹੀਂ ਹੈ। ਸਾਰੇ ਪਿੰਡ ਨੂੰ ਧਿਆਨ ਨਾਲ ਜਾਣੀ ਕਿ ਇਸ ਵੀਡੀਓ ਨੂੰ ਦੇਖ ਕੇ, ਕੱਲ੍ਹ ਨੂੰ ਆਪਣਾ ਕੋਈ ਪ੍ਰੋਗਰਾਮ ਨਹੀਂ ਭਵਾਨੀਗੜ੍ਹ ਦਾ। ਆਪਣੇ ਡੀਐਸਪੀ ਸਾਹਿਬ ਨਾਲ ਮੀਟਿੰਗ ਹੋ ਕੇ ਉਹ ਪ੍ਰੋਗਰਾਮ ਆਪਾਂ ਕੈਂਸਲ ਕਰ ਦਿੱਤਾ।